ਭੁਪਿੰਦਰ ਕੌਰ, ਆਂਗਣਵਾੜੀ ਵਰਕਰ, ਪਿੰਡ ਸੰਗਰਾਹੁਰ ਤੋਂ, ਸਰਕਲ ਸਾਦਿਕ 2, ਜ਼ਿਲ੍ਹਾ ਫਰੀਦਕੋਟ। ਸੋ ਅੱਜ ਅਸੀਂ SNP ਵਸਤੂਆਂ ਜਿਹੜੀਆਂ ਉਹਨਾਂ ਦੇ ਨਾਲ ਨਵੀਂ ਰੈਸਪੀ ਜਿਹੜੀ ਆ ਉਹਦੀ ਖੋਜ ਸੰਬੰਧੀ ਗਤੀਵਿਧੀ ਕਰ ਰਹੇ ਹਾਂ, ਜਿਹਦੇ ਵਿੱਚ ਅਸੀਂ ਮੈਨਿਊ ਤਿਆਰ ਕੀਤਾ ਨਮਕੀਨ ਦਲੀਏ ਦਾ। ਤੇ ਸਮੱਗਰੀ ਅਸੀਂ ਯੂਜ਼ ਕਰ ਰਹੇ ਹੈਗੇ ਆ ਸਾਡੇ SNP ਨਮਕੀਨ ਦਲੀਆ: ਘਿਓ, ਹਰੇ ਮਟਰ, ਸੋਇਆ ਬੜੀਆਂ, ਪਿਆਜ਼, ਆਲੂ, ਫੁੱਲਗੋਭੀ, ਜੀਰਾ, ਨਮਕ ਤੇ ਸਾਫ਼ ਪਾਣੀ। ਠੀਕ ਹੈ ਜੀ। ਇਹਦੇ ਵਿੱਚ ਸਾਡਾ ਮੇਨ ਇੰਗਰੀਡੀਐਂਟ ਜਿਹੜਾ ਰਹੂਗਾ ਉਹ ਸਾਡਾ ਨਮਕੀਨ ਦਲੀਆ ਹੈਗਾ, ਜੋ ਸਾਡਾ SNP 'ਚ ਸਾਨੂੰ ਆਉਂਦਾ ਆਂਗਣਵਾੜੀ ਸੈਂਟਰ ਦੇ ਵਿੱਚ। ਤੇ ਇਹਦੇ ਵਿੱਚ ਅਸੀਂ ਜਿਹੜਾ ਹੈ ਫੁੱਲਗੋਭੀ, ਸਾਰੀਆਂ ਵਸਤੂਆਂ ਜਿਹੜੀਆਂ ਸਬਜ਼ੀ ਵਗੈਰਾ ਪਾ ਕੇ ਜਿਹੜਾ ਅਸੀਂ ਸੋਇਆਬੀਨ ਜਿਹੜਾ ਇਹਦੇ ਵਿੱਚ ਮੇਨ ਇੰਗਰੀਡੀਐਂਟ ਇਹ ਵੀ ਨਾਲ ਰਹੂਗਾ, ਕਿਉਂਕਿ ਇਹਦੇ ਨਾਲ ਨਿਊਟ੍ਰੀਸ਼ਨ ਵੈਲਿਊ ਜਿਹੜੀ ਉਹ ਵੱਧ ਜੂਗੀ, ਤੇ ਮਟਰ ਤੇ ਘਿਓ ਦੀ ਵਰਤੋਂ ਕਰਾਂਗੇ। ਸੋ ਆਓ ਦੇਖਦੇ ਹਾਂ ਕਿ ਇਹਨੂੰ ਆਪਾਂ ਬਣਾਉਣਾ ਕਿਵੇਂ ਹੈ। ਹਾਂਜੀ, ਹੁਣ ਅਸੀਂ ਜਿਹੜਾ ਸਾਰਾ ਸਮਾਨ ਆ ਉਹ ਰੈਡੀ ਕਰ ਲਿਆ ਹੈਗਾ ਹੈ ਤੇ ਆਪਾਂ ਪ੍ਰੋਸੈਸ ਜਿਹੜਾ ਹੈ ਉਹ ਸ਼ੁਰੂ ਕਰਾਂਗੇ। ਹਾਂਜੀ, ਸਭ ਤੋਂ ਪਹਿਲਾਂ ਅਸੀਂ 200 ਗ੍ਰਾਮ ਜਿਹੜਾ ਹੈ ਘਿਓ ਪਾਵਾਂਗੇ ਇਹਦੇ ਵਿੱਚ। ਹਾਂਜੀ, ਹੁਣ ਅਸੀਂ ਇਹਦੇ ਵਿੱਚ ਜੀਰਾ ਐਡ ਕਰਾਂਗੇ। 2 ਵੱਡੇ ਚਮਚ ਜੀਰੇ ਦੇ ਪਾਵਾਂਗੇ। ਹਾਂਜੀ, ਹੁਣ ਅਸੀਂ ਇਹਦੇ ਵਿੱਚ ਸਬਜ਼ੀਆਂ ਜਿਹੜੀਆਂ ਉਹ ਕਰਾਂਗੇ ਤੇ ਇਹਨਾਂ ਨੂੰ ਬਰਾਊਨ ਹੋਣ ਤੱਕ ਜਿਹੜਾ ਹੈ ਅਸੀਂ ਭੁੰਨਾਂਗੇ। ਸਾਰੀਆਂ ਸਬਜ਼ੀਆਂ ਜਿਹੜੀਆਂ ਕਰ ਲਾਂਗੇ। ਸੋ ਇਸ ਤਰ੍ਹਾਂ ਅਸੀਂ ਜਿਹੜੀ ਸਾਰੀ ਵੈਜੀਟੇਬਲਸ ਜਿਹੜੀਆਂ ਆ ਉਹ ਭੁੰਨ ਲਵਾਂਗੇ ਥੋੜੀ ਦੇਰ, ਜਦ ਤੱਕ ਇਹ ਬਰਾਊਨ ਨਹੀਂ ਹੋ ਜਾਂਦੀਆਂ। ਹਾਂਜੀ, ਹੁਣ ਅਸੀਂ SNP ਜਿਹੜਾ ਦਲੀਆ ਹੈਗਾ ਉਹ ਤੇ ਬੜੀਆਂ ਜਿਹੜੀਆਂ ਮਿਕਸ ਕਰਾਂਗੇ। ਜਦੋਂ ਤੁਸੀਂ ਦਲੀਆ ਮਿਕਸ ਕਰਨਾ ਹੈ ਤਾਂ ਇਹਦੀ ਡੇਟ ਜਿਹੜੀ ਹੈ, ਐਕਸਪਾਇਰੀ ਜ਼ਰੂਰ ਚੈੱਕ ਕਰ ਲੈਣੀ ਹੈ ਤੇ ਦਲੀਆ ਸਾਫ਼ ਹੋਵੇ ਇਹ ਤੁਸੀਂ ਚੈੱਕ ਕਰ ਲੈਣਾ ਹੈ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਅਸੀਂ ਇਹਨੂੰ ਮਿਕਸ ਕਰਾਂਗੇ। ਸਬਜ਼ੀਆਂ ਤੁਸੀਂ ਦੇਖ ਸਕਦੇ ਹੋ ਭੁੱਜ ਚੁੱਕੀਆਂ ਨੇ। ਇਹਦੇ ਵਿੱਚ ਅਸੀਂ ਹੁਣ ਦਲੀਆ ਤੇ ਸੋਇਆਬੀਨ ਦੀਆਂ ਬੜੀਆਂ ਜਿਹੜੀਆਂ ਉਹ ਐਡ ਕਰਾਂਗੇ। ਹਾਂਜੀ, ਹੁਣ ਅਸੀਂ ਇਹਨੂੰ ਮਿਕਸ ਕਰ ਲਾਂਗੇ। ਥੋੜੀ ਦੇਰ ਇਸੇ ਤਰ੍ਹਾਂ ਇਹਨੂੰ ਥੋੜਾ ਭੁੰਨਾਂਗੇ। ਹਾਂਜੀ, ਹੁਣ ਅਸੀਂ ਇਹਦੇ ਵਿੱਚ ਜਿਹੜਾ ਹੈ ਹੌਲੀ ਹੌਲੀ ਕਰਕੇ ਜਿਹੜਾ ਹੈ ਪਾਣੀ ਐਡ ਕਰਾਂਗੇ। 5 ਲੀਟਰ ਪਾਣੀ ਜਿਹੜਾ ਹੈ ਅਸੀਂ ਇਹਦੇ ਵਿੱਚ ਐਡ ਕਰਨਾ ਹੈ। ਹਾਂਜੀ, ਪਾਣੀ ਜਿਹੜਾ ਹੈ ਗੈਸ ਤੇ ਜਿਹੜਾ ਢੱਕ ਕੇ ਪਾਵਾਂਗੇ ਤੇ ਥੋੜੀ ਦੇਰ ਦਲੀਏ ਨੂੰ ਹਿਲਾਉਂਦੇ, ਦਲੀਆ ਜਿਹੜਾ ਨਾਲ।
ਹਾਂਜੀ, ਤੁਸੀਂ ਦੇਖ ਸਕਦੇ ਹੋ ਸਾਡਾ ਦਲੀਆ ਜਿਹੜਾ ਉਹ ਬਣ ਕੇ ਰੈਡੀ ਹੋ ਚੁੱਕਿਆ। ਸੋ ਕਿਉਂਕਿ ਇਨੋਵੇਸ਼ਨ ਸੀਗੀ ਤੇ ਮੇਰੇ ਕੋਲੇ ਜਿਹੜਾ ਟਾਈਮ ਲੱਗਿਆ ਉਹ ਘੱਟ ਲੱਗਿਆ ਹੈਗਾ। ਸੋ ਆਪਾਂ ਜਿਹੜਾ ਆ ਤਕਰੀਬਨ 15 ਤੋਂ 20 ਮਿੰਟ ਦੇ ਵਿੱਚ ਜਿਹੜਾ ਇਹ ਦਲੀਆ ਬਣ ਕੇ ਤਿਆਰ ਹੋ ਗਿਆ ਹੈ। ਸੋ ਸਾਡਾ ਨਮਕੀਨ ਦਲੀਆ ਜਿਹੜਾ ਹੈਗਾ ਆ, ਉਹਦਾ ਮੈਨਿਊ ਜਿਹੜਾ ਹੈਗਾ, ਇਹਦੇ ਵਿੱਚ ਮੈਂ ਪਹਿਲਾਂ 45 ਮਿੰਟ ਰੱਖਿਆ ਸੀ ਕਿਉਂਕਿ ਇਨੋਵੇਸ਼ਨ ਆ, ਕੰਮ ਜਿਹੜਾ ਕਰਕੇ ਆਪਾਂ ਨੂੰ ਜਿਹੜੀ ਜਾਣਕਾਰੀ ਮਿਲਦੀ ਹੈ। ਸੋ 20 ਮਿੰਟ ਦਾ ਸਮਾਂ ਜਿਹੜਾ ਘੱਟ ਗੈਸ ਤੇ ਢੱਕ ਕੇ ਪਕਾਉਣ ਲਈ ਸਾਨੂੰ ਦਲੀਏ ਤੇ ਲੱਗਿਆ ਤੇ ਸਾਡਾ ਦਲੀਆ ਜਿਹੜਾ ਹੈਗਾ ਹੁਣ ਬਣ ਕੇ ਰੈਡੀ ਹੋ ਗਿਆ ਹੈ ਤੇ ਥੋੜਾ ਜਿਹਾ ਠੰਡਾ ਹੋਣ ਤੇ ਆਪਾਂ ਜਿਹੜਾ ਲਾਭਪਾਤਰੀਆਂ ਨੂੰ ਫਿਰ ਵਰਤਾ ਦੇਣਾ। ਹਾਂਜੀ, ਤੁਸੀਂ ਦੇਖ ਸਕਦੇ ਹੋ ਇਸ ਤਰ੍ਹਾਂ ਸਾਡਾ ਜਿਹੜਾ ਨਮਕੀਨ ਦਲੀਆ ਹੈਗਾ ਆ ਉਹ ਬਣ ਕੇ ਰੈਡੀ ਹੋ ਚੁੱਕਿਆ। ਸਹੀ ਪੋਸ਼ਣ ਦੇਸ਼ ਰੋਸ਼ਨ, ਸਾਡਾ ਪੋਸ਼ਣ ਮਾਹ ਦਾ ਜਿਹੜਾ ਇਹ ਨਾਰਾ ਹੈਗਾ ਆ, ਉਹ ਅਸੀਂ ਜਿਹੜਾ ਅੱਜ ਦੀ ਰੈਸਿਪੀ SNP ਵਸਤੂਆਂ ਨਵੀਂ ਰੈਸਿਪੀ ਜਿਹੜੀ ਆ ਠੋਸ ਸੰਬੰਧੀ ਗਤੀਵਿਧੀ ਪਿੰਡ ਸੰਗਰਾਹੁਰ ਵਿਖੇ ਕੀਤੀ। ਸੋ ਇਹ ਜਿਹੜੀ ਇਨੋਵੇਸ਼ਨ ਹੈਗੀ ਹੈ, ਇਹਦਾ ਮੈਂ ਮੈਨੂ ਜਿਹੜਾ ਨਾਲ ਦੇ ਰਹੀ ਹੈਗੀ ਆ। ਸੋ ਤੁਸੀਂ ਵੀ ਜੇਕਰ ਨਿਊਟ੍ਰੀਸ਼ਨ ਜਿਹੜੀ ਵੈਲਿਊ ਵਧਾਉਣਾ ਚਾਹੁੰਦੇ ਆ ਸਾਡੇ SNP recipe ਦੀ, ਤੁਸੀਂ ਵੀ ਇਸ ਜਿਹੜੀ ਵੀਡੀਓ ਨੂੰ ਦੇਖ ਕੇ ਜਿਹੜਾ ਆ ਆਪਣੀ ਜਿਹੜੀ SNP ਹੈਗੀ ਆ ਉਹਦੇ ਵਿੱਚ ਨਿਊਟ੍ਰੀਸ਼ਨ ਵੈਲਿਊ ਜਿਹੜੀ ਆ ਵਧਾ ਸਕਦੇ ਹੋ। ਧੰਨਵਾਦ। ਹਾਂਜੀ, ਅਸੀਂ ਜਿਹੜੀ ਆਪਣੀ ਅੱਜ ਦਾ ਜਿਹੜਾ ਟਾਸਕ ਸੀਗਾ ਉਹ ਪੂਰਾ ਕਰ ਲਿਆ। ਸਾਡੀ ਪੋਸ਼ਣ ਮਾਹ ਦੀ 16/9/2024 ਦੀ ਗਤੀਵਿਧੀ ਜਿਹੜੀ ਆ ਉਹ ਕੰਪਲੀਟ ਹੋ ਚੁੱਕੀ ਆ। ਧੰਨਵਾਦ।